ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਬਲਟਾਣਾ ਤੋਂ ਆ ਰਹੀ ਹੈ, ਜਿੱਥੇ ਸੁਖਨਾ ਨਦੀ ਦੇ ਵਿੱਚ ਇੱਕ car ਗਿਰ ਜਾਣ ਦੇ ਸਮਾਚਾਰ ਪ੍ਰਾਪਤ ਹੋਏ ਹਨ। ਇਸ ਸੰਬੰਧੀ car ਚਾਲਕ ਨੇ ਦੱਸਿਆ ਕਿ ਬੀਤੀ ਰਾਤ ਉਹ ਬਲਟਾਣਾ ਤੋਂ ਚੰਡੀਗੜ੍ਹ ਵੱਲ ਜਾ ਰਿਹਾ ਸੀ, ਜਿੱਥੇ ਬਲਟਾਣਾ ਪੁਲ ਤੇ ਜੋ ਸੁਖਨਾ ਨਦੀ ਹੈਗੀ ਹੈ, ਸੁਖਨਾ ਨਦੀ ਉੱਪਰ ਬਣੇ ਪੁਲ ਉੱਪਰ ਰੇਲਿੰਗ ਨਾ ਹੋਣ ਕਾਰਨ ਅਤੇ ਧੁੰਦ ਜ਼ਿਆਦਾ ਹੋਣ ਕਾਰਨ ਉਸ ਨੂੰ ਜੋ ਕਿਨਾਰਾ ਨਹੀਂ ਦਿਖਿਆ ਔਰ ਉਸ ਦੀ ਜਿਹੜੀ car ਹੈਗੀ ਸੁਖਨਾ ਨਦੀ ਦੇ ਵਿੱਚ ਗਿਰ ਗਈ। ਗਨੀਮਤ ਇਹ ਰਹੀ ਕਿ ਕੋਈ ਜ਼ਿਆਦਾ ਸੱਟਾਂ ਲੱਗਣ ਦੇ ਸਮਾਚਾਰ ਪ੍ਰਾਪਤ ਨਹੀਂ ਹੋਏ ਹਨ, ਪਰ ਇੱਥੇ ਦੱਸਣਯੋਗ ਹੈ ਕਿ ਜੁਲਾਈ 2023 ਦੇ ਵਿੱਚ ਹੜ੍ਹ ਆ ਜਾਣ ਕਾਰਨ ਇਹ ਰੇਲਿੰਗ ਜਿਹੜੀ ਇਸ ਪੁਲ ਦੇ ਉੱਪਰ ਟੁੱਟ ਗਈ ਸੀ, ਪਰ ਅੱਜ ਤੱਕ ਪ੍ਰਸ਼ਾਸਨ ਵੱਲੋਂ ਇਸ ਰੇਲਿੰਗ ਨੂੰ ਠੀਕ ਨਹੀਂ ਕਰਾਇਆ ਗਿਆ, ਜਿਸ ਕਾਰਨ ਇਹ ਹਾਦਸਾ ਵਾਪਰਿਆ ਹੈਗਾ। ਔਰ ਦੱਸ ਦਈਏ ਕਿ ਇਸ ਦੇ ਉੱਪਰੋਂ ਰੋਜ਼ਾਨਾ ਹਜ਼ਾਰਾਂ ਜਿਹੜੇ ਵਹੀਕਲ ਲੰਘਦੇ ਹਨ, ਰੋਜ਼ਾਨਾ ਵਾਹਨ ਚਾਲਕ ਇੱਥੋਂ ਲੰਘਦੇ ਹਨ, ਉਹ ਹਾਦਸਿਆਂ ਦਾ ਸ਼ਿਕਾਰ ਬਣ ਰਹੇ ਹਨ, ਪਰ ਪ੍ਰਸ਼ਾਸਨ ਇਸ ਵੱਲ ਕੋਈ ਖਾਸ ਧਿਆਨ ਨਹੀਂ ਦੇ ਰਿਹਾ। ਇਸ ਸੰਬੰਧੀ ਜਦੋਂ ਸਾਡੀ ਕਾਰਜ ਸਾਧਕ ਅਫਸਰ ਰਮਨੀਤ ਸਿੰਘ ਨਾਲ ਗੱਲ ਹੋਈ, zirakpur ਦੇ ਕਾਰਜ ਸਾਧਕ ਰਮਨੀਤ ਸਿੰਘ ਨਾਲ ਗੱਲ ਹੋਈ, ਉਹਨਾਂ ਨੇ ਕਿਹਾ ਕਿ ਇਸ ਪੁਲ ਦੇ ਉੱਪਰ ਅੱਜ ਹੀ ਜਿਹੜੇ ਸਾਈਨ ਬੋਰਡ ਲਗਾ ਦਿੱਤੇ ਜਾਣਗੇ ਔਰ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜੇ ਰੇਲਿੰਗ ਲਗਾਏ ਜਾਣ ਦੀ ਜਿਹੜੀ ਉਹਨਾਂ ਵੱਲੋਂ ਗੱਲ ਕਹੀ ਗਈ। ਪਰ ਇੱਥੇ ਦੱਸਣਯੋਗ ਹੈ ਕਿ ਜੁਲਾਈ 2023 ਤੋਂ ਇਹ ਰੇਲਿੰਗ ਟੁੱਟੀ ਹੋਈ ਹੈਗੀ ਔਰ ਇੱਥੋਂ ਰੋਜ਼ਾਨਾ ਹਜ਼ਾਰਾਂ ਵਾਹਨ ਜਿਹੜੇ ਲੰਘਦੇ ਹਨ ਔਰ ਹਾਦਸਿਆਂ ਦਾ ਸ਼ਿਕਾਰ ਬਣਦੇ ਹਨ। ਇੱਕਦਮ ਡੇਂਜਰ ਜ਼ੋਨ ਬਣਿਆ ਹੋਇਆ ਇਸ ਇਲਾਕਾ। ਬਲਟਾਣੇ ਦੀ ਗੱਲ ਕਰ ਰਹੇ ਹਾਂ, ਬਲਟਾਣਾ ਸੁਖਨਾ ਨਦੀ ਦੇ ਉੱਪਰ ਬਣੇ ਹੋਏ ਇੱਕ ਪੁਲ ਦੇ ਉੱਪਰੋਂ ਜਿਹੜੀ car ਗਿਰ ਜਾਣ ਦੇ ਜਿਹੜੇ ਸਮਾਚਾਰ ਪ੍ਰਾਪਤ ਹੋਏ ਹਨ।
बीच में है कोई इसके?
ना, ना, रात।